ਉਹ ਰੱਖ ਬਾਬਲ ਦੀ ਪੱਗ ਦੀ ਸ਼ਾਨ ਸੱਜਣੋ, ਵੱਡੇ ਵੱਡੇ ਕੰਮ ਸਿਰੇ ਚੜਾਉਣ ਕੁੜੀਆਂ, ਮਾਰ ਦਬਕਾ ਤੇ ਕੰਬਣ ਲਾ ਦੇਣ ਲੱਤਾਂ, ਮਾੜਾ ਲਫ਼ਜ਼ ਨਾ ਕਿਸੇ ਤੋਂ ਕਹਾਉਣ ਕੁੜੀਆਂ, ਲੈ ਥਾਪੜਾ ਗੁਰੂਆਂ ਪੀਰਾਂ ਦਾ, ਓਏ ਅੱਜ ਪੰਜਾਬ 'ਚ ਘੋੜੇ ਭਜਾਉਣ ਕੁੜੀਆਂ, ਅੱਜ ਪੰਜਾਬ 'ਚ ਘੋੜੇ ਭਜਾਉਣ ਕੁੜੀਆਂ। ਲਓ ਵੀ ਅੱਜ ਤੁਹਾਡੇ ਲਈ ਤਿੰਨ ਸਟਾਲੀਅਨ ਘੋੜੇ ਜੋ ਕਿ ਬਾਈ ਤਿਆਰ ਕਰ ਰਹੇ ਆ, ਉਹ ਇਹ ਵੀਡੀਓ ਦੇ ਵਿੱਚ ਲੈ ਕੇ ਆਏ ਆ ਸੱਜਣੋ। ਤੇ ਨਾਲ ਸਾਡੀ ਇਹ ਪਿਆਰੀ ਜੀ ਬੱਚੀ ਨੂੰ ਆਸ਼ੀਰਵਾਦ ਵੀ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ, ਵੀਡੀਓ ਸ਼ੇਅਰ ਕਰਕੇ ਇਹ ਗੁੜੀਆ ਦਾ ਹੌਸਲਾ ਵੀ ਜ਼ਰੂਰ ਵਧਾਇਓ। ਵੀਰ ਹੋਣੀ ਤਿੰਨ ਬਸ਼ੇਰੇ ਤਿਆਰ ਕਰ ਰਹੇ ਆ, ਦੋ ਮਾਰਵਾੜੀ ਹੈ ਤੇ ਇੱਕ ਨੁਕਰਾ ਹੈ। ਤੇ ਵੀਡੀਓ ਇਸੇ ਕਰਕੇ ਤੁਹਾਡੀ ਕਚਹਿਰੀ 'ਚ ਤੁਹਾਡੇ ਚਰਨਾਂ 'ਚ ਰੱਖੀ ਹੈ ਵੀ ਕਮੈਂਟਾਂ ਰਾਹੀਂ ਬਾਈ ਜੀ ਹੋਣੀ ਆਂਦੇ ਵੀ ਸਾਨੂੰ ਸੰਗਤ ਜ਼ਰੂਰ ਦੱਸੇ, ਭਰਾ ਜ਼ਰੂਰ ਦੱਸਣ ਵੀ ਸਾਡੇ ਵਛੇਰੇ ਤੁਹਾਨੂੰ ਕਿਵੇਂ ਲੱਗੇ। ਤੇ ਮੈਂ ਅਕਸਰ ਹੀ ਕਹਿੰਦਾ ਹੁੰਦਾ, ਜਿਹੜੇ ਭਰਾ ਸੰਗਤ ਨੂੰ ਉੱਤੇ ਰੱਖਦੇ ਆ ਉਹਨਾਂ ਦੀ ਸਪੋਰਟ ਦੱਬ ਕੇ ਕਰਿਆ ਕਰੋ। ਸ਼ੁਰੂਆਤ ਕਰਦੇ ਆਪਾਂ ਆਹ ਸੋਹਣੇ ਸੁਨੱਖੇ ਵਛੇਰੇ ਤੋਂ। ਇਹ ਵਛੇਰਾ ਬਹੁਤ ਬਰੀਕੀਆਂ ਦੇ ਵਿੱਚ ਹੈ ਸੱਜਣੋ, ਬਹੁਤ ਘੱਟ ਉਮਰ ਦਾ ਵਛੇਰਾ ਹੈ ਤੇ ਕੰਨ ਕਨੌਤੀ ਤੁਸੀਂ ਦੇਖ ਰਹੇ ਹੋ, ਇਹਦੀ ਬਾਡੀ ਬਣਤਰ, ਮੱਥੇ ਪਟਾ ਹੈ ਤੇ ਦੋ ਪੈਰ ਮਗਰਲੇ ਚਿੱਟੇ ਹੈ। ਜੇ ਮਾਰਕਿੰਗ ਦੀ ਗੱਲ ਵੀ ਆਪਾਂ ਕਰੀਏ ਤੇ ਨਾਂ ਵਛੇਰੇ ਦਾ ਰੱਖਿਆ ਭਰਾਵਾਂ ਨੇ ਗੁਲਬਾਗ। ਤੇ ਬਾਪ ਦੀ ਗੱਲ ਕਰਾਂ ਤੇ ਬਾਪ ਹੈਗਾ ਦੇਵਰਾਜ ਰਣੀਆਂ। ਤੇ ਦੇਵਰਾਜ ਰਣੀਆਂ ਕਿਹੜੇ ਬਲੱਡ ਚ ਆਉਂਦਾ ਹੈ ਇਹ ਦੱਸਣ ਦੀ ਮੈਨੂੰ ਲੋੜ ਨਹੀਂ। ਜੇ ਮਾਂ ਦੇ ਖਾਨਦਾਨ ਦੀ ਗੱਲ ਕਰੀਏ ਤੇ ਮਾਂ ਹੈਗੀ ਹੈ ਰਤਨਾਕਰ ਲਾਈਨ ਦੀ। ਚੌਂਹਠ ਪਲੱਸ ਘੋੜੀ ਦਾ ਇਹ ਬੱਚਾ ਹੈ ਸੱਜਣੋ। ਬਾਕੀ ਸਾਰੀ ਡਿਟੇਲ A to Z ਵੀ ਕਿੰਨੀ ਕੁ ਉਮਰ ਹੈ ਤੇ ਇਸ ਟਾਈਮ ਕੱਦ ਕਿੰਨਾ ਕੁ ਕਰ ਗਿਆ ਉਹ ਵੀਡੀਓ ਦੇ ਵਿੱਚ ਵੀ ਦੱਸਾਂਗੇ, ਪਰ ਇੰਨਾ ਕੁ ਤੁਹਾਨੂੰ ਦੱਸਦਾ ਕਿ ਹੈਗਾ ਅਜੇ ਖੀਰਿਆਂ 'ਚ ਹੈ ਸੱਜਣੋ, ਹਜੇ ਦੋ ਦੰਦ ਵੀ ਨਹੀਂ ਬਸ਼ੇਰਾ ਲੱਗਿਆ। ਪਰ ਤੁਹਾਨੂੰ ਕਿਵੇਂ ਲੱਗਾ ਵੱਡੀ ਗੱਲ ਤੁਹਾਡੀ ਹੈ। ਫਿਰ ਤੋਂ ਕਹਿਦਾ ਕਿ ਕਮੈਂਟਾਂ ਦੇ ਵਿੱਚ ਭਰਾਵਾਂ ਨੂੰ ਸਪੋਰਟ ਜ਼ਰੂਰ ਕਰਿਓ ਤੇ ਵੀਡੀਓ ਸ਼ੇਅਰ ਵੀ ਦੱਬ ਕੇ ਕਰਿਓ। ਪਿੰਡ ਹੈ ਵੀਰ ਹੋਣਾ ਦਾ ਖੁੰਨਣ ਖੁਰਦ ਤੇ ਜ਼ਿਲ੍ਹਾ ਪੈ ਜਾਂਦਾ ਸ਼੍ਰੀ ਮੁਕਤਸਰ ਸਾਹਿਬ। ਬਾਈ ਗੀਤਾ ਬਰਾੜ ਤੇ ਸਾਡਾ ਬਹੁਤ ਹੀ ਪਿਆਰਾ ਸੱਜਣ ਆਪਣਾ ਵੱਡਾ ਭਰਾ ਹੈ ਬਾਈ ਸਾਹਿਬ ਬਰਾੜ, ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਣੀ ਹੈ, ਵੀਰ ਹੋਣਾ ਦੇ ਵਿਚਾਰ ਸੁਣਾਂਗੇ। ਹੁਣ ਆਪਾਂ ਗੱਲ ਕਰਦੇ ਹਾਂ ਆਹ ਦੂਜੇ ਬਸ਼ੇਰੇ ਦੀ। ਇਹਦਾ ਨਾਂ ਵੀਰ ਹੋਣਾ ਨੇ ਰੱਖਿਆ ਹੈ ਜੀ ਸੂਰਜ। ਪਾਰਸ ਘੋੜਾ ਹੈ ਜਿਹੜਾ ਫੂਲੇ ਵਾਲੇ ਵਾਲਾ, ਉਹ ਘੋੜੇ ਦਾ ਸੱਜਣੋਂ ਬੱਚਾ ਹੈ। ਅਰਜਨ ਰੌਲੀ ਵਾਲੇ ਦਾ ਪੋਤਰਾ ਹੋ ਗਿਆ। ਬਰੀਕੀਆਂ ਦੇ ਵਿੱਚ ਇਹ ਵਛੇਰਾ ਵੀ ਹੈ। ਇਹਦੀ ਕਿੰਨੀ ਕੁ ਉਮਰ ਹੈ ਉਹ ਵੀਡੀਓ ਦੇ ਵਿੱਚ ਪੁੱਛਣੀ ਹੈ ਤੇ ਕੀ ਕਰਨਾ ਚਾਹੁੰਦੇ ਆ, ਕੋਈ ਇਹਨਾਂ ਬੱਚਿਆਂ ਚੋਂ ਸੇਲ ਦਾ ਵਿਚਾਰ ਵੀ ਹੈਗਾ, ਇਹ ਵੀ ਆਪਾਂ ਪੁੱਛਣਾ ਹੈ। ਆ ਤੀਜਾ ਵਛੇਰਾ ਆ ਗਿਆ ਸੱਜਣੋ, ਇਹ ਲਾ ਰਤਨ ਦਾ ਬੱਚਾ ਹੈ ਜੀ, ਨਾਂ ਇਹਦਾ ਹੈਗਾ ਦਿਲ ਰਤਨ। ਕਿੰਨੀ ਉਮਰ ਹੈ, ਕਿੰਨੀ ਕੁ ਗਰੋਥ ਕਰ ਗਿਆ ਤੇ ਕੀ ਹਿਸਾਬ ਕਿਤਾਬ ਹੈ ਉਹ ਵੀ ਆਪਾਂ ਵੀਡੀਓ ਦੇ ਵਿੱਚ ਭਰਾਵਾਂ ਤੋਂ ਹੀ ਪੁੱਛਣਾ ਹੈ। ਸੋ ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ ਜਾਂ ਚੰਗੀ ਲੱਗੇ ਜਾਂ ਬਾਈਆਂ ਦੇ ਵਿਚਾਰ ਚੰਗੇ ਲੱਗਣ ਤੇ ਉਹ ਵੀ ਸਾਨੂੰ ਜ਼ਰੂਰ ਦੱਸਿਓ। ਆਹ ਵੀਰ ਹੋਣਾ ਦਾ ਸੱਜਣੋ ਫਾਰਮ ਹੈ ਤੇ ਇੱਕ ਫਾਰਮ ਬਾਈ ਹੋਣੀ ਨਵਾਂ ਘਰ ਦੇ ਪਿੱਛੇ ਵੀ ਤਿਆਰ ਕਰੀ ਜਾਂਦੇ ਆ। ਬਹੁਤ ਹੀ ਚੰਗਾ ਪਰਿਵਾਰ ਹੈ, ਵੀਹ ਤੋਂ ਪੱਚੀ ਬਾਈ ਹੋਣਾ ਦੇ ਕੋਲ ਨਗੀਨੇ ਖੜੇ ਆ ਫਾਰਮ ਤੇ।
ਆ ਉਹ ਪਰਿਵਾਰ ਹੈ ਜਿਹੜਾ ਇਕਜੁੱਟ ਹੋ ਕੇ, ਇੱਕ ਮੁੱਠ ਹੋ ਕੇ ਕਹਿ ਦਈਏ ਵੀ ਦਿਨ ਰਾਤ ਲੱਗਾ ਹੋਇਆ ਹੈ ਘੋੜੇ ਘੋੜੀਆਂ ਦੇ ਵਿੱਚ ਤੇ ਚੰਗੀ ਬਰੀਡ ਤੇ ਕੰਮ ਕਰਦੇ ਆ ਵੀਰ ਹੋਣੀ ਤੇ ਬਹੁਤ ਹੀ ਰੱਬੀ ਰੂਹਾਂ ਨੇ, ਮਿਹਨਤਕਸ਼ ਭਰਾ ਨੇ। ਸਪੋਰਟ ਦੱਬ ਕੇ ਕਰਿਓ। ਜਿਨ੍ਹਾਂ ਭਰਾਵਾਂ ਨੇ ਮਗਰਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਭਰਾਵਾਂ 'ਚੋਂ ਕੁਝ ਵੀਰਾਂ ਦੇ ਨਾਮ ਨੇ ਜੀ: ਦਵਿੰਦਰ ਸਿੰਘ ਸੱਗੋਵਾਲ, ਗਗਨਦੀਪ ਸਿੰਘ, ਜਗਦੀਪ ਜੱਗੀ, ਸਿਮਰਨਜੀਤ ਸਿੰਘ, ਮਨਪ੍ਰੀਤ ਸਿੱਧੂ, ਸਰਪੰਚ ਸਰਤਾਜ ਸਿੰਘ, ਸੰਧੂ ਸਰਜੀਤ ਸਿੰਘ, ਮਨਦੀਪ ਸਿੰਘ, ਕਰਤਾਰ ਸਿੰਘ, ਬਾਈ ਬਰਿੰਦਰ ਢਿੱਲੋਂ, ਗੁਰਪ੍ਰੀਤ ਸਿੰਘ। ਆਜੋ ਕਰਦੇ ਹਾਂ ਗੱਲਬਾਤ, ਮਿਲਦੇ ਹਾਂ ਭਰਾਵਾਂ ਨੂੰ, ਕਰਿਓ ਸਪੋਰਟ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਮੈਂ ਸੁਖ ਸੰਧੂ ਫੇਰ ਸਵਾਗਤ ਕਰਦਾ ਹਾਂ ਤੇ ਮਾਣ ਅਦਬ ਨਾਲ ਸਾਰੇ ਭਰਾਵਾਂ ਨੂੰ ਜੀ ਆਇਆਂ ਆਖਦਾ। ਸੱਜਣੋ, ਤਿੰਨ ਵਛੇਰੇ ਤੁਹਾਨੂੰ ਵਿਖਾ ਕੇ ਹਟੇ ਆ ਤੇ ਤਿੰਨੇ ਹੀ ਇੱਕ ਤੋਂ ਇੱਕ ਸਿਰਾ ਹੈ। ਦੋ ਮਾਰਵਾੜੀ ਨੇ ਤੇ ਇੱਕ ਹੈਗਾ ਨੁਕਰਾ, ਤੇ ਜਿਨ੍ਹਾਂ ਦੇ ਵਿੱਚੋਂ ਬਾਈ ਹੋਣਾ ਨੇ ਸਾਹਨ ਘੋੜਾ ਕਿਹੜਾ ਤਿਆਰ ਕੀਤਾ ਹੈ ਉਹਦੇ ਬਾਰੇ ਗੱਲਬਾਤ ਕਰਨੀ ਹੈ, ਸ਼ੌਂਕ ਨੂੰ ਕਿੰਨਾ ਟਾਈਮ ਹੋ ਗਿਆ ਉਹਦੇ ਬਾਰੇ ਗੱਲਬਾਤ ਕਰਨੀ ਹੈ। ਤੇ ਬਾਈ ਹੋਣਾ ਦੀਆਂ ਹੁਣ ਤੱਕ ਆਪਾਂ ਦੋ ਵੀਡੀਓ ਪਾਈਆਂ ਸੀ ਤੇ ਦੋਵਾਂ ਨੂੰ ਤੁਸੀਂ ਥੱਬਾ ਭਰ ਭਰ ਕੇ ਪਿਆਰ ਕੀਤਾ। ਖਾਸ ਕਰਕੇ ਸਾਡੀ ਜਿਹੜੀ ਭੈਣ ਹੈ ਗੁੱਡੀਆ ਰੋਬਿਨ, ਉਹਦੀਆਂ ਵੀਡੀਓ ਤੁਸੀਂ ਇੰਸਟਾਗ੍ਰਾਮ ਤੇ ਵੀ ਦੇਖਦੇ ਰਹਿੰਦੇ ਹੋ, ਰੋਬਿਨ ਸਟੱਡ ਫਾਰਮ ਦੇ ਨਾਂ ਤੋਂ ਇਹਨਾਂ ਦਾ ਚੈਨਲ ਹੈ, ਤੇ ਉਂਝ ਵੀ ਬਹੁਤ ਪਿਆਰ ਦਿੰਦੇ ਹੋ ਤੁਸੀਂ, ਇਸ ਕਰਕੇ ਤੁਹਾਡਾ ਵੀ ਧੰਨਵਾਦ ਹੈ। ਆਪਾਂ ਪਹੁੰਚਿਆ ਪਿੰਡ ਹੈ ਖੁੰਨਣ ਖੁਰਦ, ਜ਼ਿਲ੍ਹਾ ਹੈ ਸ਼੍ਰੀ ਮੁਕਤਸਰ ਸਾਹਿਬ, ਤੇ ਬਾਈ ਆਪਣੇ ਨਾਲ ਸਹਿਜ ਸਿੰਘ ਬਰਾੜ ਹੈ ਜੀ। ਸਾਹਿਬ ਬਰਾੜ ਦੇ ਨਾਂ ਤੋਂ ਵੀ ਬਾਈ ਘੋੜਿਆਂ ਦੇ ਵਿੱਚ ਵਿਚਰਦਾ ਹੈ। ਤੇ ਬਾਈ ਹੁਣਾਂ ਦਾ ਗੱਲਬਾਤ ਕਰਦੇ ਆ, ਸਾਰੇ ਤੁਹਾਨੂੰ ਵਛੇਰੇ ਵਿਖਾਉਣੇ ਆ। ਚੰਗਾ ਲੱਗੇ ਵੀਡੀਓ ਬਣਾਉਣ ਦਾ ਇੱਕੋ ਇੱਕ ਮਕਸਦ ਹੈ ਕਿ ਜਿਹੜੇ ਬਾਈ ਜੀ ਹੁਣੀ ਤਿਆਰੀ ਕਰੀ ਜਾਂਦੇ ਆ, ਵਛੇਰਿਆਂ ਤੇ ਮਿਹਨਤ ਕਰੀ ਜਾਂਦੇ ਆ, ਬਾਈ ਜੀ ਹੁਣੀ ਆਂਦੇ ਵੀ ਸੁੱਖ ਤੂੰ ਆਪਦੇ ਰੂ ਇੱਕ ਵਾਰੀ ਕਹਿ ਵੀ ਭਾਈ ਸੱਜਣਾ ਨੂੰ ਕਿਵੇਂ ਲੱਗਦੇ ਆ, ਜਿਹੜੀਆਂ ਰੱਬੀ ਰੂਹਾਂ ਤੁਸੀਂ ਦੇਖ ਰਹੇ ਹੋ ਤੁਹਾਨੂੰ ਕਿਵੇਂ ਲੱਗਦੇ ਆ। ਜੇ ਚੰਗੇ ਲੱਗਣ, ਬਾਈ ਜੀ ਹੁਣਾਂ ਦੀ ਮਿਹਨਤ ਚੰਗੀ ਲੱਗੇ, ਤੇ ਆਪਾਂ ਵੱਧ ਚੜ੍ਹ ਕੇ ਸਪੋਰਟ ਬਾਈ ਹੁਣਾਂ ਨੂੰ ਕਰਨੀ ਹੈ। ਵੀਡੀਓ ਸ਼ੇਅਰ ਕਰਕੇ ਤੇ ਕਮੈਂਟਾਂ ਦੇ ਵਿੱਚ ਵੀ ਜ਼ਰੂਰ ਦੱਸਣਾ ਵੀ ਭਾਈ ਤੁਹਾਨੂੰ ਇਹ ਨਗੀਨੇ ਕਿਵੇਂ ਲੱਗੇ। ਪਹਿਲਾਂ ਸਵਾਗਤ ਕਰਦੇ ਆ, ਫਿਰ ਗੱਲਬਾਤ ਕਰਦੇ ਆ। ਬਾਈ ਜੀ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਚੜ੍ਹਦੀ ਕਲਾ ਚੋਂ?
ਬਹੁਤ ਵਧੀਆ ਬਾਈ ਜੀ। ਆਮ ਤੋਂ ਖਾਸ ਚੈਨਲ ਦਾ ਆਪਣੇ ਵੀਡੀਓ ਆਉਣ ਤੇ ਬਹੁਤ ਬਹੁਤ ਧੰਨਵਾਦ ਬਾਈ ਜੀ।
ਧੰਨਵਾਦ ਬਾਈ।
ਹਾਂਜੀ, ਹੋਰ ਬਹੁਤ ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਜੀ।
ਹੋਰ ਸਿਹਤਾਂ, ਘਰ ਪਰਿਵਾਰ ਠੀਕ ਹੈ ਬਾਈ? ਸਾਹਿਬ ਬਾਈ, ਸ਼ੌਂਕ ਨੂੰ ਕਿੰਨਾ ਚਿਰ ਹੋ ਗਿਆ? ਤੇ ਪਹਿਲਾਂ ਤਾਂ ਘੋੜੀਆਂ ਹੀ ਰੱਖੀਆਂ ਸੀ, ਹੁਣ ਘੋੜਾ ਲਿਆਂਦਾ, ਇਹਦਾ ਕੀ ਕਾਰਨ ਹੈ, ਇਹ ਜਵਾਬ ਦੇ ਦਿਓ ਭਾਈ
ਹਾਂਜੀ ਬਾਈ ਜੀ। ਹਾਂਜੀ ਬਾਈ ਜੀ, ਆਪਣੇ ਸ਼ੌਂਕ ਨੂੰ ਹੋ ਗਏ ਪੰਜ ਛੇ ਸਾਲ ਹੋ ਗਏ ਜੀ।
ਜੀ।
ਆਪਾਂ ਹਾਂ ਨਵਾਂ ਹੀ ਰੱਖਣ ਲੱਗਿਆ ਪੰਜ ਛੇ ਸਾਲਾਂ ਤੋਂ ਹੀ। ਤੇ ਬਾਕੀ ਆਪਾਂ ਨੂੰ ਇਹ ਸੀਗਾ ਬਾਈ ਜੀ ਵੀ ਕੋਈ ਮਤਲਬ ਆਪਣੇ ਕੋਲੇ ਮਤਲਬ ਸਾਹਨ ਘੋੜਾ ਹੋਣਾ ਚਾਹੀਦਾ ਜੀ।
ਜੀ।
ਤਾਂ ਆਪਾਂ ਦੇ ਇਹ ਦੇਵਰਾਜ ਦਾ ਵਛੇਰਾ ਪਹਿਲਾਂ ਮਤਲਬ ਲਿਆ ਹੋਇਆ ਸੀ ਉਸ ਗੁਲਬਾਗ ਜੀ।
ਇਹਦਾ ਨਾਂ ਕੀ ਰੱਖਦਾ ਬਾਈ? ਗੁਲਬਾਗ।
ਜੀ
ਅਗਲਾ ਸਵਾਲ ਇਹੀ ਨਿਕਲਦਾ ਹੈ ਬਾਈ ਵੀ ਆਪਦੇ ਘਰੇ ਵੀ ਬੜੇ ਸੋਹਣੇ ਬਛੇਰੇ ਆ, ਕਾਲੇ ਕਾਂਟੇ ਦੀ ਬਰੀਡ ਵੀ ਤਿੰਨ ਚਾਰ ਬਛੇਰੇ ਟੌਪ ਦੇ ਖੜੇ ਆ, ਲਾ ਰਤਨ ਦਾ ਵਛੇਰਾ ਵੀ ਹੈਗਾ ਹੈ।
ਜੀ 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 ਜੀ।
ਦੇਵਰਾਜ ਦਾ ਵਛੇਰਾ ਹੀ ਕਿਉਂ ਚੁਣਿਆ, ਇਹਦੇ 'ਚ ਕਿਹੜੀਆਂ ਬਰੀਕੀਆਂ ਲੱਗੀਆਂ?
ਹਾਂਜੀ, ਇਹ ਬਾਈ ਜੀ ਇਹ ਮਤਲਬ ਜਦੋਂ ਮੁਕਤਸਰ ਦੇਖਿਆ ਸੀਗਾ ਨਾ ਬਾਈ ਜੀ, ਤਾਂ ਮਤਲਬ ਉਦੋਂ ਹੀ ਦਿਲ ਨੂੰ ਬਹੁਤ ਵਧੀਆ ਲੱਗਿਆ ਇਹ। ਤਾਂ ਮਤਲਬ ਇਹ ਸੀਗਾ ਵੀ ਮਤਲਬ ਇਹ ਜ਼ਰੂਰ ਲੈ ਕੇ ਹੀ ਜਾਣਾ ਹੈ।
ਅੱਛਾ
ਤੇ ਹਾਂ, ਕਿਸੇ ਭਰਾ ਦੇ ਘਰੇ ਸੀਗਾ ਜੀ।
ਅੱਛਾ, ਕਿਸੇ ਭਰਾ ਦੇ ਘਰੇ ਖੜਾ ਸੀਗਾ ਜੀ? ਜੀ।
ਹਾਂਜੀ, ਤੇ ਬਾਕੀ ਉਦੋਂ ਆਪਣੇ ਕੋਲੇ ਆਪਦੇ ਬੱਚੇ ਹੈ ਨਹੀਂ ਸੀਗੇ, ਉਹ ਬੱਚੇ ਤਾਂ ਛੋਟੇ ਆ ਆਪਣੇ ਜਿਹੜੇ ਕਾਂਟੇ ਦੇ ਬੱਚੇ ਥੋੜੇ ਛੋਟੇ ਆ, ਉਹ ਬਾਅਦ ਚ ਆਏ ਆ।
ਅੱਛਾ, ਉਹ ਬਾਅਦ ਚ ਆਏ ਆ ਜੀ।
ਦੇਵਰਾ ਲਾ ਰਤਨ ਦਾ ਵਛੇਰਾ ਵੀ ਆਪਣਾ ਬਾਅਦ ਚ ਆਇਆ, ਤੇ ਉਦੋਂ ਇਹ ਆਪਾਂ ਮੰਨ ਲਾ ਬਸ ਇੱਕ ਸਾਹਣ ਬਣਾਉਣ ਵਾਸਤੇ ਹੀ ਮੰਨ ਲਾ ਲਿਆ ਸੀਗਾ।
ਹੂੰ ਜੀ।
ਹਾਂਜੀ, ਘਰੋਂ ਲਿਆ।
ਅੱਛਾ, ਘਰੋਂ ਲਿਆਂਦਾ ਕਿਸੇ ਭਰਾ ਦੇ ਜੀ।
ਹਾਂਜੀ ਹਾਂਜੀ। ਜੀ ਜੀ
ਅੱਛਾ, ਇਹਦੀ ਬਾਪ ਤਾਂ ਆ ਗਿਆ ਦੇਵਰਾਜ ਰਣੀਆਂ ਬ੍ਰਾਂਡ।
ਜੀ ਜੀ।
ਹੁਣ ਗੱਲ ਆ ਜਾਂਦੀ ਮਾਂ ਦੀ।
ਹਾਂਜੀ, ਇਹਦੀ ਮਾਂ ਰਤਨਾਕਰ ਦੀ ਹੈ ਬਾਈ ਜੀ।
ਮਾਂ ਵਾਲਾ ਖਾਨਦਾਨ ਕਿਹੜਾ ਹੈ? ਰਤਨਾਕਰ ਦੀ ਡਾਇਰੈਕਟ ਹੈ।
ਜੀ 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 ਜੀ।
ਉਹਦੀ ਹਾਈਟ ਕਿੰਨੀ ਕੁ ਹੋਊਗੀ ਬਾਈ?
ਉਹਦੀ ਚੌਂਹਠ ਇੰਚ ਹਾਈਟ ਹੈਗੀ ਹੈ ਜੀ।
ਤੇ ਇਹਦੇ ਚ ਹੁਣ ਕੀ ਵੇਖਦੇ ਹੋ, ਇਹਦੀ ਐਗਜ਼ੈਕਟ ਉਮਰ ਕਿੰਨੀ ਕੁ ਹੋਊਗੀ ਵੱਡੇ ਬਾਈ?
ਹੋਊਗੀ ਬਾਈ ਜੀ ਛੱਬੀ ਕੁ ਮਹੀਨੇ ਦੀ ਇਹ।
ਹਜੇ ਛੱਬੀਆਂ ਮਹੀਨਿਆਂ ਦਾ, ਦੋ ਦੰਦ ਕਿ ਨਕੰਦ ਹੈ?
ਹਾਂਜੀ ਹਾਂਜੀ। ਨਹੀਂ ਨਹੀਂ, ਨਕਾਂਦਾ ਬਾਈ ਜੀ ਹੈ ਤਾਂ।
ਹਜੇ ਤਾਂ ਖੀਰਿਆਂ 'ਚ ਹੈ ਜੀ।
ਹਾਂ ਚੱਕੀ। ਹਾਂਜੀ ਹਾਂਜੀ।
ਅੱਛਾ, ਕਈ ਭਰਾ ਸੋਚਦੇ ਆ ਸਾਹਿਬ ਬਾਈ ਵੀ ਘੋੜਾ ਜਿਹੜਾ ਉਹ ਦੋ ਦੰਦ ਕਰਕੇ ਛੱਡਣਾ ਚਾਹੀਦਾ।
ਜੀ ਜੀ।
ਤੁਸੀਂ ਪਹਿਲਾਂ ਛੱਡਿਆ, ਕਿੰਨੀਆਂ ਘੋੜੀਆਂ ਛੱਡਿਆ ਤੇ ਉਹਦਾ ਕਾਰਨ ਕੀ ਹੈ ਵੀ ਜਲਦੀ ਛੱਡਣ ਦਾ?
ਹਾਂਜੀ ਹਾਂਜੀ, ਆਪਾਂ ਦਸ ਕੁ ਘੋੜੀਆਂ ਤੇ ਛੱਡਿਆ ਸੀਗਾ ਜੀ, ਤੇ ਅੱਠ ਘੋੜੀਆਂ ਵਿੱਚੋਂ ਚੈੱਕ ਪਾਸ ਆ ਜੀ, ਕੋਈ ਮਹੀਨੇ ਦੀ ਹੈ, ਕੋਈ ਦੋ ਮਹੀਨੇ ਦੀ ਹੈ।
ਜੀ ਜੀ
ਹਾਂਜੀ ਹਾਂਜੀ। ਤੇ ਬਾਕੀ ਇਹ ਸੀਗਾ ਵੀ ਮਤਲਬ ਆਪਾਂ ਤਾਂ ਸਾਰੇ ਭਰਾਵਾਂ ਦੀ ਰਾਏ ਨਾਲ ਹੀ ਛੱਡਿਆ ਸੀਗਾ ਜੀ, ਚਾਰ ਭਰਾਵਾਂ ਦੇ ਹਨਾ, ਜਿਨ੍ਹਾਂ ਨਾਲ ਆਪਣੀ ਜਾਣ ਪਛਾਣ ਹੈ, ਤਾਂ ਉਹ ਮਤਲਬ ਜਿਨ੍ਹਾਂ ਨੂੰ ਪਤਾ ਕੀਤਾ ਉਹ ਕਹਿੰਦੇ ਸੀ ਵੀ ਛੱਡ ਸਕਦੇ ਆ, ਕੋਈ ਦਿੱਕਤ ਨਹੀਂ।
ਜੀ ਜੀ। ਜਿਹੜੇ ਪੁਰਾਣੇ ਬੈਠੇ ਆ ਇਧਰ ਜੀ,
ਚਾ ਹਾਂ, ਪੁਰਾਣੇ ਬੈਠੇ ਆ ਜਿਵੇਂ ਨਾ, ਤਾਂ ਸਾਰਿਆਂ ਨਾਲ ਗੱਲ ਕਰਕੇ ਹੀ ਛੱਡਿਆ ਸੀਗਾ ਜੀ।
ਉਹਦਾ ਐ ਹੋ ਜਾਂਦਾ ਬਈ ਜਿੰਨੇ ਚਿਰ ਨੂੰ ਘੋੜਾ ਆਪਦੇ ਅਸਲੀ ਰੂਪ ਚ ਆਉਂਦਾ, ਸਾਲ ਨੂੰ ਹਜੇ ਸਾਲ ਲੱਗਣਾ ਹੈ ਹਨਾ, ਛੱਤੀਆਂ ਸੈਂਤੀਆਂ ਮਹੀਨਿਆਂ ਦਾ ਜਦੋਂ ਜਾਂ ਚਾਲੀਆਂ ਮਹੀਨਿਆਂ ਲੱਗ ਜਾਣਾ, ਉਹਨੇ ਚਿਰ ਨੂੰ ਆਪਣੇ ਕੋਲ ਚੰਗੀ ਕਲੈਕਸ਼ਨ ਹੋਊਗੀ ਬੱਚਿਆਂ ਦੀ ਜੀ।
ਆਉਂਦਾ। ਹਾਂਜੀ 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 ਹਾਂਜੀ। ਜੀ ਜੀ ਜੀ। ਹਾਂ, ਬੱਚਿਆਂ ਦੀ ਕਲੈਕਸ਼ਨ ਚੰਗੀ ਹੋ ਜਾਂਦੀ ਹੈ। ਹਾਂਜੀ ਹਾਂਜੀ ਹਾਂਜੀ।
ਉਹਦੇ ਵਿੱਚ ਜਿਹੜੀ ਬਰੀਡਿੰਗ ਹੈ ਉਹਦਾ ਬਹੁਤ ਬੈਨੀਫਿਟ ਮਿਲਦਾ ਜੇ ਟਾਈਮ ਨਾਲ ਆਪਾਂ ਘੋੜਾ ਛੱਡ ਦਿੰਦੇ ਆ। ਤੇ ਘੋੜਾ ਬਾਕੀ ਐ ਵੀ ਮੰਨਦੇ ਹੋ ਸਾਹਿਬ ਬਾਈ ਵੀ ਘੋੜਾ ਖੁੱਲਣਾ ਸ਼ੁਰੂ ਹੋ ਜਾਂਦਾ ਹੈ ਜਾਂ ਬਰੀਡਿੰਗ ਕਰਨ ਦੇ ਨਾਲ, ਇਹ ਵੀ ਕੋਈ ਚੱਕਰ ਹੁੰਦਾ ਹੈ ਜੀ?
ਜੀ ਜੀ ਜੀ। ਹਾਂਜੀ। ਹਾਂ, ਸਾਰੇ ਭਰਾ ਕਹਿੰਦੇ ਤੇ ਇਹੀ ਹੈ ਜੀ।
ਜੀ।
ਬਾਕੀ ਆਪਾਂ ਤਾਂ ਪਹਿਲੀ ਵਾਰ ਰੱਖਿਆ ਜੀ ਹਨਾ, ਬਾਕੀ ਭਰਾਵਾਂ ਦੀ ਰਾਏ ਨਾਲ ਹੀ ਹੈ।
ਹੂੰ
ਬਾਕੀ ਬਾਕੀ ਆਪਣੇ ਨਾਲੋਂ ਜ਼ਿਆਦਾ ਤਾਂ ਪਾਰਖੂ ਇਹ ਭਰਾ ਬੈਠੇ ਨੇ ਸਾਰੇ ਜੀ ਹਨਾ, ਤੇ ਇਹਨਾਂ ਨੇ ਮਤਲਬ ਜ਼ਿਆਦਾਤਰ ਕਮੈਂਟਾਂ 'ਚ ਆਪਾਂ ਤਾਂ ਕਹਿੰਦੇ ਭਰਾ ਆਪਾਂ ਨੂੰ ਦੱਸਣ, ਜੇ ਕੋਈ ਆਪਣੀ ਕਮੀ ਪੇਸ਼ੀ ਹੈ ਤਾਂ ਆਪਾਂ ਉਹਨੂੰ ਸੁਧਾਰਾਂਗੇ।
ਜੀ, ਸੁਧਾਰਾਂਗੇ ਜੀ।
ਹਾਂਜੀ, ਤੇ ਬਸ ਸਾਰੇ ਭਰਾਵਾਂ ਦੀ ਰਾਏ ਨਾਲ ਹੀ ਹੈ ਜੀ, ਜਿਵੇਂ ਮਤਲਬ ਚਾਰ ਭਰਾਵਾਂ ਨੇ ਕਿਹਾ ਆਪਾਂ ਤਾਂ ਹੀ ਛੱਡਣ ਲੱਗੇ ਆ ਜੀ।
ਹਾਂ
ਹਾਂ, ਜੇ ਕੋਈ ਮਤਲਬ ਚਾ ਬਾਕੀ ਜੇ ਕੋਈ ਕਮੀ ਪੇਸ਼ੀ ਲੱਗੂਗੀ ਵੀ ਕਿਸੇ ਭਰਾ ਨੂੰ, ਤਾਂ ਉਹ ਆਪਾਂ ਨੂੰ ਬੇਝਿਜਕ ਹੋ ਕੇ ਆਪਾਂ ਨੂੰ ਕਾਲ ਵੀ ਕਰ ਸਕਦਾ, ਦੱਸ ਸਕਦਾ ਜੀ।
ਜੀ। ਹੂੰ ਦੱਸ ਸਕਦਾ ਜੀ।
ਬਾਕੀ ਕੋਈ ਨੂੰ ਆਪਾਂ ਉਹਨੂੰ ਦੂਰ ਕਰਾਂਗੇ। ਹਾਂਜੀ ਜੀ ਜੀ
ਜੀ, ਵੱਡੀ ਗੱਲ ਆ ਬਾਈ, ਇਨਸਾਨ ਨੂੰ ਸਾਰੀ ਉਮਰ ਬਾਈ ਸਿੱਖਦੇ ਹੀ ਰਹਿਣਾ ਚਾਹੀਦਾ।
ਜੀ ਜੀ ਜੀ
ਸੋ ਘਰ ਵੀ ਉਹਨਾਂ ਦੇ ਭਰਦੇ ਆ ਜਿਹੜੇ ਨੀਵੇਂ ਹੋ ਕੇ ਤੇ ਸੰਗਤ ਨੂੰ ਉੱਚਾ ਰੱਖਦੇ ਆ ਤੇ ਭਰਾਵਾਂ ਨੂੰ ਵੱਡਿਆਂ ਨੂੰ ਸਤਿਕਾਰ ਦਿੰਦੇ ਆ ਹਨਾ।
ਜੀ ਜੀ।
ਤੇ ਤੁਸੀਂ ਵੀ ਫੇਰ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਬਹੁਤ ਵਧੀਆ ਪਰਿਵਾਰ ਹੈ, ਬਹੁਤ ਖੁੱਲੇ ਸੁਭਾਅ ਦੇ ਮਾਲਕ ਆ ਬਾਈ ਹੋਣੀ।
ਸਹੀ ਹੈ, ਸਹੀ।
ਚਾਰ ਭਰਾ ਨੇ, ਚਾਰੇ ਹੀ ਕੰਮ ਘੋੜਿਆਂ ਦਾ ਕਰਦੇ ਆ ਵੀਰ ਹੋਣੀ। ਬਾਈ ਕੁਲਦੀਪ ਪਿੱਛੇ ਬੈਠਾ ਹੈ, ਬਾਈ ਦੇ ਭਰਾ ਵੀ ਸੱਜਣ ਵੀ ਨਾਲ ਬੈਠੇ ਆ, ਬਾਈ ਗੀਤਾ ਹੈ, ਉਹ ਤੁਹਾਨੂੰ ਅਗਲੀ ਘੋੜੀਆਂ ਵਾਲੀ ਭਾਗ ਜਿਹੜਾ ਇਹਨਾਂ ਦਾ ਪਾਵਾਂਗੇ ਪਾਰਟ, ਉਹਦੇ ਚ ਬਾਈ ਨਾਲ ਮਿਲਾਵਾਂਗੇ। ਤੇ ਵੀਰ ਦੀਪੂ ਵੀ ਹੈ, ਸਾਰੇ ਸੱਜਣ ਬੜੀ ਸ਼ਿੱਦਤ ਨਾਲ ਕੰਮ ਕਰਦੇ ਪਏ ਆ। ਸੋ ਤੁਹਾਨੂੰ ਪਹਿਲ ਦਿੱਤੀ ਹੈ ਸੱਜਣੋ ਵੀ ਯਾਰ ਤੁਸੀਂ ਸਾਨੂੰ ਜ਼ਰੂਰ ਦੱਸੋ ਕਮੈਂਟਾਂ ਰਾਹੀਂ, ਤੇ ਜੇ ਚੰਗਾ ਲੱਗ ਰਹੀ ਹੈ ਬਾਈ ਉਹਨਾਂ ਦੀ ਮਿਹਨਤ, ਬਸ਼ੇਰਾ ਚੰਗਾ ਲੱਗ ਰਿਹਾ ਤੇ ਸ਼ੇਅਰ ਵੀ ਕਰ ਦਿਓ। ਅੱਛਾ, ਹੁਣ ਗੱਲ ਆ ਜਾਂਦੀ ਹੈ ਵੱਡੇ ਬਾਈ ਤੇ ਜੇ ਹਾਈਟ ਦੀ, ਹਾਈਟ ਕਿੰਨੀ ਹੈ ਜੀ?
ਜੀ। ਹਾਈਟ ਬਾਹਠ ਇੰਚ ਹੈ ਜੀ, ਬਾਹਠ ਪਲੱਸ ਹੀ ਹੈ।
ਬਾਹਠ ਇੰਚ ਹੋ ਗਿਆ ਫੱਟੀ ਵਾਲਾ।
ਹਾਂਜੀ ਹਾਂਜੀ।
ਤੇ ਆਉਣ ਵਾਲੇ ਸਮੇਂ 'ਚ ਬਾਈ ਸਾਹਿਬ ਨੂੰ ਕੀ ਲੱਗਦਾ ਹੈ ਵੀ ਕਿੰਨੀ ਕੁ ਹਾਈਟ 'ਚ ਮਾਰ ਮਾਰ ਸਕਦਾ ਹੈ?
ਬਾਕੀ ਬਾਈ ਜੀ ਦੇਖੋ, ਆਪਾਂ ਤਾਂ ਕਹਿੰਦੇ ਆ ਪੈਂਹਠ ਇੰਚ ਹਾਈਟ ਸੋਚਦੇ ਆ ਜੀ ਹਨਾ, ਬਾਕੀ ਤਾਂ ਟਾਈਮ ਤੇ ਪਤਾ ਲੱਗਦਾ ਜੀ।
ਜੀ?
ਆਪਾਂ ਅੱਜ ਕਹਿ ਦਈਏ ਵੀ ਛਿਆਹਠ ਹੋ ਜਾਊਗਾ ਜੀ, ਜਾਂ ਉਹ ਤਾਂ ਟਾਈਮ ਨਾਲ ਪਤਾ ਲੱਗਣਾ ਜੀ ਹਨਾ।
ਹਾਂ, ਉਹ ਤਾਂ ਸੇਵਾ ਨਾਲ
ਆਪਾਂ ਵੀ ਅੱਜ ਇਹ ਆ ਵੀ ਆਪਣੇ ਘਰੇ ਕੋਈ ਭਰਾ ਦੇਖਣਾ ਆਵੇ, ਆਪਾਂ ਐਵੇਂ ਤਰੇਹਠ ਕਹਿ ਦਈਏ, ਚੌਂਹਠ ਕਹਿ ਦਈਏ, ਉਹਦਾ ਕੋਈ ਫਾਇਦਾ ਨਹੀਂ।
ਹਾਂ
ਮਤਲਬ ਆਪਾਂ ਕੈਮਰੇ ਤੇ ਜ਼ਰੂਰ ਦਿਖਾ ਦਿਆਂਗੇ ਜੀ, ਪਰ ਜਦੋਂ ਭਰਾ ਨੇ ਘਰੇ ਆਉਣਾ ਹਨਾ, ਤਾਂ ਉਦੋਂ ਇਹ ਕਵੇ ਵੀ ਪੂਰਾ ਵੱਧ ਹੋਵੇ, ਘੱਟ ਨਾ ਹੋਵੇ ਜੀ।
ਜੀ ਜੀ, ਹਾਂ, ਘੱਟ ਨਾ ਜੀ।
ਹਾਂ, ਵੀ ਕੋਈ ਭਰਾ ਨੂੰ ਐ ਨਾ ਲੱਗੇ ਵੀ ਯਾਰ ਐਵੇਂ ਵੀਡੀਓ 'ਚ ਹੀ ਕਹਿ ਤਾ ਇਹਨਾਂ ਨੇ।
ਹੂੰ ਹਾਂ।
ਹਾਂ।
ਅੱਛਾ, ਹੁਣ ਸ਼ੋਆਂ, ਕਿਉਂਕਿ ਕੁਆਲਿਟੀ ਸ਼ੋਅ ਵਾਲੀ ਹੈ, ਕੰਨ ਕਨੌਤੀ, ਘੋੜੇ ਦੀ ਛਾਤੀ, ਪੌੜ ਪੁੱਠਾ, ਕਿਸੇ ਗੱਲੋਂ ਘੋੜਾ ਹੱਥ ਨਹੀਂ ਧਰਾਉਂਦਾ।
ਹਾਂਜੀ ਜੀ।
ਹੁਣ ਸ਼ੋਆਂ ਦੀ ਤਿਆਰੀ ਵੀ ਕਰੋਗੇ, ਆਉਣ ਵਾਲੇ ਸ਼ੋਆਂ ਦੇ ਵਿੱਚ ਵੀ ਜਾਓਗੇ ਜਾਂ ਕੀ ਸੋਚਿਆ, ਕਿੱਦਾਂ ਦੀ ਮਨ ਦੇ ਵਿੱਚ ਵਲਵਲੇ ਆ?
ਹਾਂਜੀ ਹਾਂਜੀ ਬਾਈ, ਜ਼ਰੂਰ ਕਰਾਂਗੇ ਜੀ, ਸ਼ੋਆਂ ਵਾਸਤੇ ਵੀ ਤਿਆਰ ਕਰਾਂਗੇ।
ਜੀ। ਹੂੰ
ਬਾਕੀ ਉਦੋਂ ਤੱਕ ਆਹ ਥੋੜੀ ਗਰਮੀ ਜ਼ਿਆਦਾ ਚੱਲੀ ਜਾਂਦੀ ਹੈ ਨਾ, ਤਾਂ ਉਦੋਂ ਤੱਕ ਥੋੜੀ ਦਿੱਖ ਅਲੱਗ ਹੀ ਹੋਊਗੀ ਘੋੜੇ ਦੀ।
ਜੀ,
ਹਾਂ ਹਾਂ, ਮਿਹਨਤ ਮੁਹਨਤ ਲਵਾ ਕੇ।
ਹਾਂ, ਆਉਣ ਵਾਲੇ ਸਮੇਂ 'ਚ ਘੋੜਾ ਭਰੂਗਾ ਜੀ।
ਹਾਂਜੀ
ਤੇ ਹੁਣ ਗੱਲ ਆ ਜਾਂਦੀ ਹੈ ਫੀਸ ਦੀ, ਤੇ ਫੀਸ ਮੈਂ ਬਾਈ ਤੋਂ ਪੁੱਛਣ ਤੋਂ ਪਹਿਲਾਂ ਇੰਨੀ ਗੱਲ ਕਰਾਂ, ਜੇ ਭਰਾ ਕੋਈ ਸੱਜਣੋਂ ਸੋਚੀ ਖੜਾ ਹੈ, ਬਾਈ ਜਿੰਨੀ ਮਰਜ਼ੀ ਫੀਸ ਦੱਸ ਦੇਣ, ਬਸ ਤੁਸੀਂ ਇੱਕ ਵਾਰੀ ਫੋਨ ਲਾ ਲਿਓ, ਬੇਚਿੰਤ ਹੋ ਗਏ, ਬਾਈ ਜੀ ਹੁਣੀ ਤੁਹਾਨੂੰ ਖਾਲੀ ਨਹੀਂ ਮੋੜਦੇ। ਜੇ ਤੁਸੀਂ ਚਾਹੁੰਦੇ ਹੋ ਕਿ ਇਹ ਦੇਵਰਾਜ ਰਣੀਏ ਦਾ ਜਾਂ ਦਿਲਬਾਗ ਦਾ ਸਾਡੇ ਘਰੇ ਵੀ ਖੂਨ ਹੋਵੇ, ਤੇ ਭਾਈ ਤੁਸੀਂ ਬਾਈ ਹੁਣਾਂ ਤੋਂ ਸਰਵਿਸ ਲੈ ਸਕਦੇ ਹੋ। ਹੁਣ ਬਾਈ ਆਪਾਂ ਫੀਸ ਦੱਸ ਦਈਏ।
ਹਾਂਜੀ, ਆਪਾਂ ਇਕੱਤੀ ਹਜ਼ਾਰ ਰੁਪਇਆ ਫੀਸ ਰੱਖੀ ਹੈ ਕਰਾਂ।
ਜੀ।
ਹਾਂਜੀ, ਬਾਕੀ ਚਾਰ ਭਰਾਵਾਂ ਦੀ ਰਾਏ ਨਾਲ ਹੀ ਆ।
ਜੀ,
ਹਾਂਜੀ, ਬਾਕੀ ਕੋਈ ਗੱਲ ਨਹੀਂ, ਇਕੱਲੀ ਫੀਸ ਨਾਲ ਨਹੀਂ ਵਰਤਣਾ ਆਪਾਂ।
ਹਾਂ
ਹਾਂਜੀ, ਆਪਾਂ ਚਾਰ ਭਰਾਵਾਂ ਨਾਲ ਵਰਤਣਾ।
ਜੀ।
ਹਾਂਜੀ, ਕੋਈ ਗੱਲ ਨਹੀਂ, ਬਾਕੀ ਜਿਵੇਂ ਵੀ ਭਰਾ ਨੇ ਜੇ ਕੋਈ।
ਯਾਰ ਮੋਟਾ ਮੋਟਾ ਤੁਹਾਨੂੰ ਮੈਂ ਪਹਿਲਾਂ ਹੀ ਕਹਿ ਤਾ, ਭਾਵੇਂ ਬਾਈ ਫੀਸ ਇਕਵੰਜਾ ਹਜ਼ਾਰ ਕਵੇ, ਭਾਵੇਂ ਇਕਹੱਤਰ ਹਜ਼ਾਰ ਕਵੇ, ਤੁਸੀਂ ਇੱਕ ਵਾਰੀ ਫੋਨ ਲਾ ਲਿਓ, ਘੋੜੀ ਭਰਾ ਕੇ ਲੈ ਜਿਓ। ਬਹੁਤ ਵਧੀਆ ਇਨਸਾਨ ਆ, ਤੁਸੀਂ ਇੱਕ ਵਾਰੀ ਫੋਨ ਤੇ ਗੱਲ ਕਰਿਓ, ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਬਾਈ ਜੀ ਹੁਣੀ ਕਿੱਦਾਂ ਦੇ ਬੰਦੇ ਆ। ਤੇ ਦੂਜੀ ਗੱਲ ਵੀ ਭਾਈ ਜਿਹੜਾ ਇਹਦਾ ਦਾਦਾ ਹੈ ਦਿਲਬਾਗ ਰਣੀਆਂ, ਉਹਦਾ ਆਪਦਾ ਬ੍ਰਾਂਡ ਹੈ।
ਹਾਂਜੀ,
ਜਿਹੜਾ ਇਹਦਾ ਪਿਓ ਆ ਗਿਆ ਦੇਵਰਾਜ ਰਣੀਆਂ, ਉਹਨੇ ਆਪ ਬ੍ਰਾਂਡ ਬਣਾਇਆ, ਤੇ ਹੁਣ ਵਾਰੀ ਹੈ ਇਹਦੀ ਤੀਜੇ ਥਾਂ ਤੇ। ਇਹ ਕੀ ਕਰਕੇ ਵਿਖਾਉਂਦਾ, ਇਹ ਆਪਾਂ ਨੂੰ ਬਹੁਤ ਹੀ ਜਲਦ ਇਹਦੇ ਬੱਚਿਆਂ ਉੱਤੇ ਪਤਾ ਲੱਗ ਜੂ। ਪਰ ਝੋਨੇ ਵਾਲਾ ਪਿੰਡ ਪਰਾਲੀ ਤੋਂ ਪਛਾਣਿਆ ਜਾਂਦਾ ਹੁੰਦਾ।
ਸਹੀ ਜੀ।
ਘੋੜੇ ਦੇ ਵਿੱਚ ਬਰੀਕੀਆਂ ਨੇ, ਮਾਂ ਵਾਲਾ ਖਾਨਦਾਨ ਚੰਗਾ ਹੈ, ਘੋੜੇ ਦਾ ਬਾਪ ਵਾਲਾ ਖਾਨਦਾਨ ਦਾਦੇ ਦਾਦਕਿਆਂ ਗਾਂ ਕਹਿ ਦੋ ਵੀ ਪੜਦਾਦਿਆਂ ਤਾਈਂ ਵੀ ਬਹੁਤ ਜ਼ਿਆਦਾ ਵਧੀਆ ਬ੍ਰਾਂਡ ਹੈ, ਉਹ ਤੁਸੀਂ ਸਾਰੇ ਭਰਾ ਜਾਣਦੇ ਹੋ। ਘੋੜੀ ਭਰਾਉਣੀ ਆ, ਚੰਗਾ ਬੱਚਾ ਲੈਣਾ ਤੇ ਵੀਰ ਹੋਣਾ ਕੋਲੇ ਬੈਸਟ ਆਪਸ਼ਨ ਹੈ, ਬਿਲਕੁਲ ਸੀਮਤ ਫੀਸ ਦੇ ਵਿੱਚ, ਤੇ ਉਹ ਤੁਸੀਂ ਸੰਪਰਕ ਕਰ ਲਿਓ। ਹੁਣ ਬਾਈ ਆ ਜਾਈਏ ਆਪਾਂ ਨੁਕਰੇ ਤੇ।
ਜੀ ਬਾਈ ਜੀ।
ਨੁਕਰਾ ਵਸ਼ੇਰਾ ਲਿਆਏ ਹੋ, ਉਹ ਕੀ ਸੋਚ ਕੇ ਲਿਆਏ ਹੋ ਤੇ ਕਿਹੜੇ ਕੋਲ, ਉਹਦਾ ਨਾਂ ਕੀ ਰੱਖਤਾ ਜੀ?
ਹਾਂਜੀ, ਉਹਦਾ ਨਾਂ ਸੂਰਜ ਹੈ ਜੀ।
ਜੀ
ਹਾਂਜੀ, ਉਹ ਪਾਰਸ ਘੋੜੇ ਦਾ ਬੱਚਾ ਜੀ, ਤੇ ਉਹ ਅਰਜਨ ਰੌਲੀ ਵਾਲੇ ਦਾ ਪੁੱਤ ਹੈ ਜੀ।
ਜੀ। ਪਾਰਸ ਕਿਹੜਾ? ਪਾਰਸ ਫੂਲੇ ਵਾਲੇ ਵਾਲਾ ਜੀ।
ਫੂਲੇ ਵਾਲਾ ਜੀ। ਜੀ ਜੀ,
ਤੇ ਆ ਗਿਆ ਦਾਦਾ ਕਿਹੜਾ ਆ ਗਿਆ ਇਹਦਾ? ਅਰਜਨ ਰੌਲੀ ਵਾਲਾ।
ਅਰਜਨ ਰੌਲੀ ਵਾਲਾ ਜੀ।
ਤੇ ਮਾਂ ਵਾਲੇ ਪਾਸੇ ਜਾਈਏ ਬਾਈ, ਮਾਂ
ਮਾਂ ਇਹਦੀ ਚੌਂਹਠ ਇੰਚ ਹਾਈਟ ਦੀ ਨੁਕਰੀ ਘੋੜੀ ਆ, ਅਨ ਆਉਣਾ ਬਾਈ ਜੀ ਉਹਦਾ, ਮਤਲਬ ਆਪਾਂ ਨੂੰ ਕਲੀਅਰ ਨਹੀਂ ਜੀ।
ਜੀ। ਤੇ ਇਹਦੀ ਉਮਰ ਕਿੰਨੀ ਕੁ ਹੋ ਗਈ ਬਾਈ?
ਜੀ। ਇਹ ਬਾਈ ਹੈਗਾ ਤੇਈ ਕੁ ਮਹੀਨਿਆਂ ਦਾ ਜੀ, ਬਾਈ ਤੇਈ ਮਹੀਨੇ, ਹਾਂ, ਬਾਈ ਤੇਈ ਮਹੀਨਿਆਂ ਦਾ ਹੀ ਹੈ ਜੀ।
ਅਜੇ ਤੇਈਆਂ ਮਹੀਨਿਆਂ ਦਾ ਹੀ ਹੈ ਜੀ। ਇਹਨੂੰ ਵੀ ਸਾਹਣ ਬਣਾਓਗੇ ਕਿ ਸੇਲ ਦਾ ਇਰਾਦਾ ਹੈ?
ਨਹੀਂ, ਇਹਨੂੰ ਬਾਈ ਇੱਕ ਵਾਰੀ ਤਾਂ ਰੱਖਿਆ ਹੀ ਹੋਇਆ ਜੀ।
ਅੱਛਾ, ਤੇ ਜੇ ਕੋਈ ਭਰਾ ਜਿੱਦ ਕਰੇ ਬਾਈ ਚੰਗਾ ਬੱਚਾ ਜਾਂ
ਹਾਂਜੀ ਹਾਂਜੀ, ਬਾਕੀ ਤਾਂ ਬਾਈ ਇਹ ਟਾਈਮ ਨਾਲ ਦੇਖ ਲਾਂਗੇ ਜੀ, ਬਾਕੀ ਇੱਕ ਵਾਰੀ ਆਪਾਂ ਰੱਖਿਆ ਹੀ ਹੋਇਆ ਜੀ। ਹਾਂਜੀ, ਵੀ ਮਤਲਬ ਆਸਾਨ ਬਣਾਉਣ ਵਾਸਤੇ ਰੱਖਿਆ ਜੀ।
ਹਾਂ, ਹਜੇ ਇਰਾਦਾ ਨਹੀਂ ਜੀ।
ਹਾਂਜੀ, ਬਹੁਤ ਬਹੁਤ ਬਾਈ ਜੀ।
ਬਰੀਕੀਆਂ ਇਹਦੇ 'ਚ ਵੀ ਬਹੁਤ ਹੈ, ਕੰਨ ਕਨੌਤੀ, ਪਿੱਠ ਪੁੜਾ, ਜਾਂ ਤੁਸੀਂ ਤੁਹਾਡੀ ਅੱਖ ਕਿਹੜੀ ਕੀ ਪੜਦੀ ਹੈ ਇਹਦੇ ਵਿੱਚ?
ਹਾਂਜੀ, ਬਾਕੀ ਸੁਨੱਖਾ ਬਹੁਤ ਜ਼ਿਆਦਾ ਜੀ।
ਜੀ
ਬਾਕੀ ਜਿਵੇਂ ਕੰਨ ਕਣੌਤੀ ਦਾ ਬਹੁਤ ਜ਼ਿਆਦਾ ਹੈਗਾ, ਜਿਵੇਂ ਅਰਜਨ ਰੌਲੀ ਵਾਲਾ ਨਾ ਜੀ।
ਹਾਂ, ਮਾਰਵਾੜੀ ਕਰੈਕਟਰ ਹੈ ਜੀ।
ਹਾਂਜੀ ਹਾਂਜੀ, ਤਾਂ ਮੰਨ ਲਾ ਕੰਨ ਕਣੌਤੀ ਬਹੁਤ ਸੋਹਣਾ ਬੱਚਾ ਜੀ। ਹਾਂਜੀ,
ਜੀ, ਇਹ ਕਿੱਥੋਂ ਲਿਆਏ ਬਾਈ ਤੁਸੀਂ?
ਇਹ ਇਹ ਬਾਈ ਜੀ ਆਪਾਂ ਨਾ ਆਪਣੇ ਕੋਲੇ ਸੰਤਾਂ ਕੋਲੇ ਸੀਗਾ ਵਛੇਰਾ ਇਹ ਜੀ, ਬਾਬਿਆਂ ਦਾ ਇਹ ਜੀ, ਉਹਨਾਂ ਕੋਲ ਆਇਆ ਜੀ।
ਜੀ ਜੀ ਜੀ।
ਜੀ
ਅੱਛਾ, ਇੱਥੇ ਫਿਰ ਆਪਾਂ ਇਸ ਟਾਈਮ ਤੇ ਸਾਹਣ ਬਣਾਉਣ ਲਈ ਤਿਆਰ ਕਰੀ ਜਾਂਦੇ ਆ।
ਜੀ ਜੀ।
ਇਹਨੂੰ ਛੱਡਣਾ ਸ਼ੁਰੂ ਕਰਿਆ ਬਾਈ ਕਿ ਕਿਵੇਂ ਆ?
ਇਹ ਇੱਕ ਦੋ ਘੋੜੀਆਂ ਤੇ ਛੱਡਿਆ ਬਾਈ ਜੀ।
ਅੱਛਾ, ਤੇ ਇਹਨੂੰ ਜੇ ਕੋਈ ਭਰਾ ਸਰਵਿਸ ਲੈਣੀ, ਇਹਦੀ ਰੱਖੀ ਫੀਸ?
ਹਾਂਜੀ। ਇਹ ਵੀ ਛੋ ਨਹੀਂ ਬਾਈ, ਇਹ ਹਜੇ ਇੱਕ ਦੋ ਜਣ ਘੋੜੀਆਂ ਤੇ ਛੱਡਿਆ, ਇੱਕ ਦੋ ਘੋੜੀਆਂ ਆਪਣੀਆਂ ਆਪਦੀਆਂ ਤੇ ਛੱਡਿਆ, ਇਹ ਹਜੇ ਤੱਕ ਨਹੀਂ ਛੱਡਣਾ ਜੀ, ਹਜੇ ਛੱਡਣਾ ਨਹੀਂ।
ਅੱਛਾ, ਹਜੇ ਛੱਡਣਾ ਨਹੀਂ, ਹਜੇ ਆਉਣ ਵਾਲੇ ਸਾਲ ਵੇਖੋਗੇ ਹਜੇ ਇਹਦੇ ਵੱਲ ਜੀ।
ਜੀ ਜੀ ਜੀ।
ਅੱਛਾ ਬਾਈ, ਹੁਣ ਆਪਾਂ ਕਰੀਏ ਗੱਲ ਤੀਜੇ ਵਛੇਰੇ ਦੀ, ਮਾਰਵਾੜੀ ਦੀ।
ਹਾਂਜੀ
ਬਹੁਤ ਸ਼ਾਨਦਾਰ ਕਰੈਕਟਰ, ਬਹੁਤ ਬਰੀਕੀਆਂ ਦੇ ਵਿੱਚ ਵਛੇਰਾ।
ਹਾਂਜੀ।
ਇਹਦਾ ਨਾਂ ਕੀ ਰੱਖਿਆ ਜੀ?
ਇਹਦਾ ਦਿਲ ਰਤਨ ਜੀ।
ਦਿਲ ਰਤਨ। ਇਹ ਆਪ ਕਿਹੜੇ ਘੋੜੇ ਦਾ ਜੀ?
ਹਾਂਜੀ। ਇਹ ਲਾ ਰਤਨ ਦਾ ਜੀ।
ਲਾ ਰਤਨ ਦਾ। ਤੇ ਮਾਂ ਵਾਲੇ ਪਾਸੇ ਜਾਈਏ ਤੇ ਮਾਂ
ਹਾਂਜੀ ਹਾਂਜੀ। ਮਾਂ ਇਹਦੀ ਆਪਾਂ ਇਹਨੂੰ ਕਹਿ ਕੇ ਤਾਂ ਰਤਨਾਕਰ ਦੀ ਦਿੱਤੀ ਸੀਗੀ ਜੀ, ਪਰ ਆਪਾਂ ਉਹਨੂੰ ਅਨਨੋਨ ਹੀ ਕਹਿੰਦੇ ਆ ਬਾਈ ਜੀ, ਕਿਉਂਕਿ ਕਲੀਅਰ ਨਹੀਂ ਆਪਾਂ ਨੂੰ ਜੀ।
ਜੀ। ਅੱਛਾ, ਉਹ ਘੋੜੀ ਥੋ ਅੱਛਾ ਤੁਹਾਡੀ ਖਰੀਦੀ ਹੋਈ ਹੈ ਜੀ।
ਹਾਂਜੀ, ਖਰੀਦੀ ਹੋਈ ਆ, ਪਰ ਉਹ ਇਸ ਵਾਰ ਉਹਨੇ ਕਾਂਟੇ ਤੋਂ ਬੱਚਾ ਦਿੱਤਾ ਜੀ।
ਜੀ
ਪਹਿਲਾਂ ਉਹਨੇ ਇਹ ਲਾ ਰਤਨ ਤੋਂ ਦਿੱਤਾ ਸੀ। ਇੱਕ ਉਦੋਂ ਪਹਿਲਾਂ ਵਛੇਰੀ ਆਪਣੇ ਕੋਲ ਹੈਗੀ ਆ, ਰਾਮ ਰਾਜ ਦੀ ਵਛੇਰੀ ਹੈ ਉਹ। ਹਾਂਜੀ, ਉਸੇ ਘੋੜੀ ਦੇ ਤਿੰਨ ਬੱਚੇ ਆਏ ਆਪਣੇ ਕੋਲ।
ਜੀ। ਤੇ ਉਹਦੀ ਹਾਈਟ ਕਿੰਨੀ ਮਾਂ ਇਹਦੀ ਦੀ?
ਉਸ ਬਾਹਠ ਪਲੱਸ ਹੈ ਜੀ।
ਤੇ ਬਾਪ ਨੂੰ ਤਾਂ ਸਾਰੇ ਜਾਣਦੇ ਹੀ ਆ। ਤੇ ਇਹਦੀ ਆਪਦੀ ਉਮਰ ਕਿੰਨੀ ਹੋ ਗਈ?
ਹਾਂਜੀ ਹਾਂਜੀ। ਇਹ ਤੇਰਾਂ ਕੁ ਮਹੀਨਿਆਂ ਦਾ ਜੀ।
ਹਜੇ ਤੇਰਾਂ ਕੁ ਮਹੀਨਿਆਂ ਦਾ।
ਹਾਂਜੀ ਹਾਂਜੀ
ਤੇ ਜੇ ਮੈਂ ਗੱਲ ਕਰਾਂ ਬਾਈ, ਜੇ ਇਹਦਾ ਕੋਈ ਭਰਾ ਕਵੇ ਵੀ ਭਾਈ ਚੰਗਾ ਲੱਗਦਾ ਹੈ, ਕੋਈ ਸੇਲ ਸੂਲ ਦਾ ਵਿਚਾਰ ਹੈਗਾ?
ਹਾਂਜੀ। ਨਹੀਂ ਨਹੀਂ, ਇਹ ਬਾਈ ਜੀ ਆਪਾਂ ਰੱਖਿਆ ਹੋਇਆ ਜੀ, ਇਹ ਵੀ ਰੱਖਿਆ ਹੋਇਆ ਜੀ।
ਇਹ ਵੀ ਰੱਖਿਆ ਹੋਇਆ। ਇਹਦੀ ਉਹਦਾ ਮਾਰਕਿੰਗ ਕੀ? ਮੱਥੇ ਦਾ ਫੁੱਲ ਹੈ ਇਹਦੇ,
ਇਹਦੇ ਮੱਥੇ ਫੁੱਲ ਆ ਜੀ ਤੇ ਦੋ ਪੈਰ ਚਿੱਟੇ ਆ ਜੀ।
ਦੋ ਪੈਰ ਚਿੱਟੇ ਹੈ।
ਜੀ ਜੀ।
ਬਾਕੀ ਭਾਈ ਇਹਦੇ ਬਾਬਤ ਵੀ ਤੁਸੀਂ ਦੱਸ ਦਿਓ, ਅਸੀਂ ਤਾਂ ਤੁਹਾਨੂੰ ਦਿਖਾਈ ਜਾਂਦੇ ਆ। ਇਹਦੇ ਬਾਬਤ ਵੀ ਤੁਸੀਂ ਭਰਾ ਦਾ ਵੀ ਇਹ ਕਹਿਣਾ ਹੈ ਤੇ ਮੇਰਾ ਵੀ ਇਹ ਕਹਿਣਾ ਵੀ ਕਮੈਂਟਾਂ ਰਾਹੀਂ ਜ਼ਰੂਰ ਦੱਸ ਦਿਓ। ਜੇ ਚੰਗਾ ਲੱਗ ਰਿਹਾ ਬਾਈ ਦੀ ਮਿਹਨਤ ਚੰਗੀ ਲੱਗੀ ਹੈ ਵੀਡੀਓ ਦੇ ਵਿੱਚ, ਤੇ ਭਾਈ ਅੱਗੇ ਸ਼ੇਅਰ ਦੱਬ ਕੇ ਕਰ ਦਿਓ। ਬਾਕੀ ਬਾਈ ਦੀਆਂ ਜਿਹੜੀਆਂ ਸ਼ਾਨਦਾਰ ਘੋੜੀਆਂ ਤੇ ਬੱਚੇ ਆ, ਉਹਨਾਂ ਦੇ ਵਿੱਚ ਮੇਰੇ ਖਿਆਲ ਜਿਹੜੇ ਅਗਲੇ ਭਾਗ 'ਚ ਦਿਖਾਉਣੇ ਆ, ਉਹ 'ਚ ਕਾਂਟੇ ਦੇ ਵੀ ਹੈਗੇ ਆ ਜੀ।
ਹਾਂਜੀ, ਉਹਦੇ ਕਾਂਟੇ ਤੇ ਦੋ ਬੱਚੇ ਆ ਬਾਈ ਜੀ ਉਹਦੇ ਚ। ਹਾਂਜੀ।
ਹਾਂ, ਤੇ ਘੋੜੀਆਂ ਕਿੰਨੀਆਂ ਦਿਖਾਈਆਂ ਬਾਈ ਆਪਾਂ?
ਉਹਦੇ ਚਾਰ ਪੰਜ ਘੋੜੀਆਂ ਬਾਈ ਜੀ, ਤੇ ਇੱਕ ਆਪਾਂ ਅਬਲਕਸ ਸੀਗੀ ਉਹਦੇ ਚ ਸੇਲ ਹੈ ਜੀ, ਤੇ ਦੋ ਕਾਂਟੇ ਦੇ ਬੱਚੇ ਆ ਜੀ ਉਹਦੇ ਚ, ਵਛੇਰੇ ਆ ਜੀ।
ਜੀ ਜੀ ਜੀ। ਉਹ ਯਾਨੀ ਕਿ ਤਿੰਨ ਚਾਰ ਜਾਨਵਰ ਤੁਹਾਨੂੰ ਫੋਰ ਸੇਲ ਵੀ ਮਿਲ ਜਾਣਗੇ, ਬਾਹਲੇ ਚੰਗੇ ਜਾਨਵਰ ਹੈ। ਜੇ ਤੁਹਾਨੂੰ ਉਹ ਭਾਗ ਚੰਗਾ ਲੱਗੇ ਤੇ ਉਹ ਤੁਹਾਨੂੰ ਅਗਲੇ ਕੁਝ ਕੁ ਦਿਨਾਂ ਤੱਕ ਅਸੀਂ ਪਾ ਦਾਂਗੇ, ਤੁਸੀਂ ਉਹਨਾਂ ਬਾਬਤ ਵੀ ਬਾਈ ਹੁਣਾਂ ਨਾਲ ਗੱਲ ਕਰ ਲਿਓ। ਆਹ ਵੀਡੀਓ ਕਿਵੇਂ ਲੱਗੀ ਹੈ, ਆਹ ਸ਼ੇਰ ਜਿਹੜੇ ਨਗੀਨੇ ਬਾਈ ਹੁਣਾਂ ਤੁਹਾਨੂੰ ਤਿੰਨ ਬਸ਼ੇਰੇ ਵਿਖਾਏ ਆ, ਕਿਵੇਂ ਲੱਗੇ ਆ? ਫਿਰ ਤੋਂ ਕਹਿਣਾ ਕਿ ਬਾਈ ਨੂੰ ਸਪੋਰਟ ਕਰਿਓ ਤੇ ਦੱਬ ਕੇ ਭਰਾ ਨੂੰ ਕਮੈਂਟਾਂ ਦੇ ਵਿੱਚ ਭਰ ਭਰ ਕੇ ਵਧਾਈਆਂ ਦੇ ਦਿਓ, ਫੋਨ ਲਾ ਕੇ ਜਰੂਰ ਦੱਸ ਦਿਓ, ਤੇ ਜੇ ਕੋਈ ਕਮੀ ਪੇਸ਼ੀ ਲੱਗੀ ਹੈ ਉਹਦੇ ਬਾਬਤ ਵੀ ਸਾਨੂੰ ਜਰੂਰ ਦੱਸ ਦਿਓ। ਬਾਈ ਜੀ, ਹੋਰ ਕੋਈ ਮੈਸੇਜ ਜਾਂਦੇ ਜਾਂਦੇ ਜੀ?
ਸਹੀ। ਆਹ ਬਸ ਬਈ ਇਹੀ ਹੈ, ਜੇ ਕੋਈ ਆਪਣੇ ਕੰਮ ਦੀ ਜਾਂ ਕਿਸੇ ਜਾਨਵਰ 'ਚ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ ਕਿਸੇ ਭਰਾ ਨੂੰ, ਕੋਈ ਲੱਗਦਾ ਆ, ਕੋਈ ਸੁਜੈਸ਼ਨ ਹੋਵੇ ਤਾਂ ਆਪਾਂ ਨੂੰ ਦੱਸ ਸਕਦਾ ਜੀ।
ਜੀ ਜੀ, ਬਿਲਕੁਲ।
ਹਾਂਜੀ, ਬੇਝਿਜਕ ਹੋ ਕੇ। ਹਾਂਜੀ, ਕਿਉਂਕਿ ਭਰਾਵਾਂ ਨਾਲ ਹੀ ਹੈ ਬਾਈ ਜੀ। ਹਾਂਜੀ, ਚਾਰ ਭਰਾਵਾਂ ਦੀ ਰਹਿਣ ਵਾਲੀ, ਪਹਿਲਾਂ ਆਪਾਂ ਜਾਨਵਰ ਰੱਖੇ ਹੋਏ ਆ ਜੀ ਹਨਾ, ਤਾਂ ਭਰਾਵਾਂ ਦੀ ਰਹਿਣ ਵਾਲੀ ਹੈ ਜੀ ਸਾਰਾ ਕੁਝ।
ਹੂੰ ਜੀ,
ਹਾਂਜੀ, ਆਪਾਂ ਇਕੱਲੇ ਕੁਝ ਵੀ ਨਹੀਂ ਉਹ ਕਰ ਸਕਦੇ, ਤਾਂ ਭਰਾਵਾਂ ਦੀ ਰਹਿਣ ਵਾਲੀ ਹੈ ਬਾਈ ਜੀ ਜਿੰਨਾ ਵੀ ਹੈ ਜੀ।
ਬਿਲਕੁਲ। ਮੈਂ ਇੱਕ ਗੱਲ ਕਹਿਣਾ ਹੁੰਦਾ ਕਿ ਜਿਹੜਾ ਭਰਾ ਸੰਗਤ ਨੂੰ ਆਪਦੇ ਤੋਂ ਉੱਪਰ ਰੱਖਦਾ ਹੈ ਤੇ ਉਹ ਬੰਦਾ ਕਦੇ ਵੀ ਧੋਖਾ ਨਹੀਂ ਖਾਂਦਾ। ਸੋ ਭਰਾ ਨੇ ਤੁਹਾਨੂੰ ਅਹਿਮੀਅਤ ਦਿੱਤੀ ਹੈ, ਤੁਹਾਡਾ ਫਰਜ਼ ਬਣਦਾ ਹੈ ਸੱਜਣੋ ਕਿ ਬਾਈ ਨੂੰ ਵੱਧ ਚੜ ਕੇ ਸਪੋਰਟ ਕਰੋ ਭਾਈ, ਤੇ ਅੱਗੇ ਵੀ ਬਾਈ ਇਸੇ ਤਰ੍ਹਾਂ ਦਸ ਗੁਣਾ ਵੱਧ ਕੇ ਤੁਹਾਡੇ ਅੱਗੇ ਆਉਂਦੇ ਰਹਿਣਗੇ ਤੇ ਇਦਾਂ ਦੇ ਨਗੀਨੇ ਤੁਹਾਡੀ ਕਚਹਿਰੀ 'ਚ ਲੈ ਕੇ ਦਿਖਾਉਂਦੇ ਰਹਿਣਗੇ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ।
ਇੰਨੇ ਸਮੇਂ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ, ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਸਾਹਿਬ ਬਾਈ। ਓਕੇ, ਅਗਲੀ ਵੀਡੀਓ ਦੇਖਣਾ ਨਾ ਭੁੱਲਣਾ ਸੱਜਣੋ, ਦਸ ਬਾਰਾਂ ਦਿਨਾਂ ਤੱਕ ਆਪਾਂ ਉਹ ਵੀ ਵੀਡੀਓ ਅਪਲੋਡ ਕਰਾਂਗੇ ਘੋੜੀਆਂ ਦੀ। ਅਗਲੀ ਵੀਡੀਓ ਨਾਲ ਮਿਲਦੇ ਹਾਂ, ਧੰਨਵਾਦ।